ਸਬਸਕ੍ਰਾਈਬ ਕਰੋ ਖਤਰਾਂ LSIK YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਖਤਰਾਂ LSIK YouTube channel ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਫਰਦ ਜਮਾਬੰਦੀ ਬਾਰੇ ਤੇ ਹੋਰ ਬਹੁਤ ਕੁਝ ਪੰਜਾਬੀ ਦੇ ਵਿੱਚ ਦੱਸਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਫਰਦ ਕਿਵੇਂ ਪੜ੍ਹਨੀ ਹੈ, ਫਰਦ ਜਮਾਬੰਦੀ ਬਾਰੇ ਆਮ ਗੱਲਾਂ। ਤਾਂ ਜੀ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਇਹ ਦੇਖ ਕੇ ਤੁਸੀਂ ਫਰਦ ਜਮਾਬੰਦੀ ਬਾਰੇ ਬਹੁਤ ਕੁਝ ਸਿੱਖ ਸਕਦੇ ਹੋ। ਜਿਵੇਂ ਕਿ ਆਪਣੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਫਰਦ ਜਮਾਬੰਦੀ ਦੇ 8 ਕਥਨ ਹੁੰਦੇ ਆ ਜੀ। ਨੰਬਰ 1 ਖੇਵਟ ਨੰਬਰ, ਮਾਲ ਪੱਤੀ ਨੰਬਰਦਾਰ। ਨੰਬਰ 2 ਖਤੌਨੀ ਨੰਬਰ, ਲਗਾਨ ਨੰਬਰ। ਨੰਬਰ 3 ਮਾਲਕ ਦਾ ਨਾਮ ਤੇ ਵੇਰਵਾ। ਨੰਬਰ 4 ਕਾਸ਼ਤਕਾਰ ਦਾ ਨਾਮ ਤੇ ਵੇਰਵਾ। ਨੰਬਰ 5 ਸਿੰਚਾਈ ਦਾ ਸਾਧਨ। ਨੰਬਰ 6 ਮੁਰੱਬਾ ਤੇ ਖਸਰਾ ਨੰਬਰ। ਨੰਬਰ 7 ਰਕਬਾ ਤੇ ਭੌਂ ਦੀ ਕਿਸਮ। ਨੰਬਰ 8 ਵਿਸ਼ੇਸ਼ ਕਥਨ ਆ ਜਾਂਦੇ ਜੀ ਇਹਦੇ ਵਿੱਚ। ਤਾਂ ਜੀ ਇਹ ਆਪਣੇ 8 ਕਥਨ ਹੋਣਗੇ। ਸਭ ਤੋਂ ਪਹਿਲਾਂ ਲਿਖਿਆ ਹੁੰਦਾ ਜੀ ਜਮਾਬੰਦੀ, ਇਹ ਤੇ ਸਾਲ ਲਿਖਿਆ ਹੁੰਦਾ, ਜਿਵੇਂ ਕਿ ਹੁਣ ਵਾਲੀਆਂ ਜਮਾਬੰਦੀਆਂ ਤੇ ਲਿਖਿਆ ਹੋਇਆ 12 13 ਕਿਸ਼ਤ 11 12, ਤਾਂ ਉਹਨੂੰ ਆਪਾਂ 4 ਸਾਲਾ ਕਹਿ ਸਕਦੇ ਹੈਗੇ। ਜਮਾਬੰਦੀ ਸਾਲ ਹੁੰਦਾ ਹੈਗਾ ਉਹ ਵੀ ਕਦੋਂ ਬਣੀ ਹੈ ਜਮਾਬੰਦੀ। ਪਿੰਡ, ਪਿੰਡ ਦਾ ਨਾਂ ਲਿਖਿਆ ਹੋਊ, ਹੱਦ ਬਸਤ ਨੰਬਰ ਲਿਖਿਆ ਹੋਊ ਜੀ, ਤਹਿਸੀਲ ਲਿਖਿਆ ਹੋਊ ਤੇ ਜ਼ਿਲ੍ਹਾ ਲਿਖਿਆ ਹੋਊ। ਇਹ ਆਮ ਜਿਹੀਆਂ ਗੱਲਾਂ ਨੇ। ਤੇ ਸਭ ਤੋਂ ਪਹਿਲਾਂ ਤਾਂ ਜੀ ਖੇਵਟ ਨੰਬਰ ਲਿਖੀ ਹੁੰਦੀ ਇੱਥੇ, ਖੇਵਟ ਨੰਬਰ, ਮਾਲ ਪੱਤੀ ਨੰਬਰਦਾਰ ਆਦਿ। ਤਾਂ ਜੀ ਇਹ ਆਪਾਂ ਖੇਵਟ ਨੰਬਰ ਖਾਤਾ ਨੰਬਰ ਹੀ ਹੁੰਦਾ ਆਪਣੀ ਜ਼ਮੀਨ ਦਾ। ਤਾਂ ਇਹ ਦੇਖ ਕੇ ਆਪਾਂ ਜੇਕਰ ਮਾਲਕ ਦੇ ਨਾਮ ਮੁਤਾਬਕ ਆਪਾਂ ਜ਼ਮੀਨ ਨਹੀਂ ਕੱਢਣੀ ਤਾਂ ਖੇਵਟ ਨੰਬਰ ਮੁਤਾਬਕ ਆਪਾਂ ਜ਼ਮੀਨ ਕੱਢ ਸਕਦੇ ਹਾਂ ਜੀ। ਨੰਬਰ 2 ਜੀ ਖਤੌਨੀ ਹੁੰਦੀ ਹੈ, ਖਤੌਨੀ ਨੰਬਰ ਹੁੰਦਾ, ਅਲੱਗ-ਅਲੱਗ ਹੁੰਦੇ ਆ ਖਤੌਨੀ। ਤੇ ਨੰਬਰ 3 ਹੈ ਜੀ ਮਾਲਕ ਦਾ ਨਾਮ ਤੇ ਵੇਰਵਾ। ਇੱਥੇ ਅਸੀਂ ਮਾਲਕ ਦਾ ਨਾਂ, ਜੋ ਜ਼ਮੀਨ ਦਾ ਮਾਲਕ ਹੈਗਾ ਉਹਦਾ ਨਾਂ ਹੁੰਦਾ ਤੇ ਉਹਦਾ ਵੇਰਵਾ ਦਿੱਤਾ ਗਿਆ। ਨੰਬਰ 4 ਤੇ ਹੁੰਦਾ ਜੀ ਕਾਸ਼ਤਕਾਰ ਦਾ ਨਾਮ ਤੇ ਵੇਰਵਾ, ਕਿ ਕੌਣ ਉਸ ਜ਼ਮੀਨ ਨੂੰ ਬੀਜ ਰਿਹਾ ਹੈਗਾ ਇਸ ਮੌਕੇ। ਇਹ ਹੈ ਜੀ ਕਾਸ਼ਤਕਾਰ ਦਾ ਨਾਮ ਤੇ ਵੇਰਵਾ, ਕੌਣ ਉਹ ਤੇ ਕਾਸ਼ਤ ਕਰ ਰਿਹਾ। ਨੰਬਰ 5 ਜੀ ਸਿੰਚਾਈ ਦਾ ਸਾਧਨ, ਕਿ ਸਿੰਚਾਈ ਦਾ ਕੀ ਸਾਧਨ ਆ। ਸਿੰਚਾਈ ਦੇ ਸਾਧਨਾਂ 'ਚ ਆ ਜਾਂਦੇ ਜਿਵੇਂ ਜੀ ਨਹਿਰੀ, ਟਿਊਬਵੈੱਲ ਜਾਂ ਚਾਹੀ ਵੀ ਹੁੰਦਾ। ਚਾਹੀ ਜ਼ਮੀਨ ਦਾ ਮਤਲਬ ਹੁੰਦਾ ਜਿਵੇਂ ਚੱਕਵੀਂ ਜ਼ਮੀਨ ਜਾਂ ਜਿਹਨੂੰ ਚੱਕਵਾਂ ਪਾਣੀ ਲੱਗਦਾ ਹੋਵੇ ਜਾਂ ਖੂਹ ਵਾਲੀ ਜ਼ਮੀਨ, ਉਹਨੂੰ ਚਾਹੀ ਜ਼ਮੀਨ ਕਿਹਾ ਜਾਂਦਾ ਸੀ ਪਹਿਲਾਂ। ਤੇ ਨੰਬਰ 6 ਜੀ ਮੁਰੱਬਾ ਤੇ ਖਸਰਾ ਨੰਬਰ ਹੁੰਦਾ ਹੈਗਾ। ਨੰਬਰ 7 ਰਕਬਾ ਤੇ ਭੌਂ ਦੀ ਕਿਸਮ, ਇਹ ਅਸੀਂ ਤੁਹਾਨੂੰ ਦੱਸ ਰਹੇ ਹਾਂ ਅੱਜ। ਖੇਵਟ ਨੰਬਰ ਖਾਤਾ ਨੰਬਰ ਹੋ ਗਿਆ, ਖਤੌਨੀ ਨੰਬਰ ਹੋ ਗਿਆ, ਉਦੋਂ ਬਾਅਦ ਮਾਲਕ ਦਾ ਨਾਮ ਤੇ ਵੇਰਵਾ, ਕਾਸ਼ਤਕਾਰ ਦਾ ਨਾਮ ਤੇ ਵੇਰਵਾ। ਹੁਣ ਸਿੰਚਾਈ ਦਾ ਸਾਧਨ ਇੱਥੇ ਲਿਖਿਆ ਨਹੀਂ ਹੋਇਆ, ਇਹ ਲਿਖਿਆ ਹੁੰਦਾ ਜੀ ਇੱਥੇ ਰਕਬਾ ਤੇ ਭੌਂ ਦੀ ਕਿਸਮ ਦੇ ਨੀਚੇ, ਜਿਵੇਂ ਨਹਿਰੀ, ਚਾਹੀ ਜਾਂ ਟਿਊਬਵੈੱਲ ਕੋਈ ਵੀ ਉਹ ਆ ਗਿਆ। ਤਾਂ ਜੀ ਇਹ ਆਪਾਂ ਕਿਵੇਂ ਦੇਖਣਾ ਹੈਗਾ, ਜਿਵੇਂ ਪਹਿਲਾਂ ਤਾਂ ਕਿੱਤੇ ਦੇਖਣੇ ਤੁਹਾਨੂੰ ਦੱਸਦੇ ਹਾਂ। ਕਿੱਤੇ ਗਿਣ ਕੇ ਤੁਸੀਂ ਫੇਰ ਜ਼ਮੀਨ ਕੱਢ ਸਕਦੇ ਹੋ ਕਿੰਨੀ ਜ਼ਮੀਨ ਹੋ ਗਈ ਟੋਟਲ। ਕਿੱਤੇ ਗਿਣੋ ਪਹਿਲਾਂ, ਜਿਵੇਂ ਕਿ 1 2, ਆਹ ਕਿੱਤੇ ਹੁੰਦੇ ਆ, 1 2 3 4 5 6 7 8 9 10, ਇਹ ਕਿੱਤੇ 10 ਹੋ ਗਏ ਜੀ। ਕੁੱਲ ਕਿੱਤੇ 10 ਆਪਾਂ ਗਿਣ ਵੀ ਲਏ, ਇੱਥੇ ਲਿਖਿਆ ਵੀ ਪਿਆ ਕਿੱਤੇ ਕੁੱਲ 10।
ਰਕਬਾ ਤੇ ਭੌਂ ਦੀ ਕਿਸਮ। ਹੁਣ ਇਹਦੇ ਵਿੱਚ ਰਕਬਾ ਦੇਖਣਾ ਆਪਾਂ, ਜਿਵੇਂ ਕਿ ਇਹ ਲਿਖਿਆ ਹੋਇਆ 6 8, ਇਹ ਕੀ ਹੈ? 6 ਕਨਾਲਾਂ 8 ਮਰਲੇ ਹੈ ਜੀ। ਇਹ ਜ਼ਮੀਨ ਨਹਿਰੀ ਜ਼ਮੀਨ ਹੈ, 6 ਕਨਾਲਾਂ 8 ਮਰਲੇ। ਅਗਲਾ ਕਿੰਨਾ? 2 12, 2 ਕਨਾਲਾਂ 12 ਮਰਲੇ। ਤੀਜਾ ਕਿੰਨਾ? 6 ਕਨਾਲਾਂ 9 ਮਰਲੇ। ਚੌਥਾ 1 ਕਨਾਲ 7 ਮਰਲੇ। ਅੱਗੇ ਹੈ 1 ਕਨਾਲ 6 ਮਰਲੇ, 4 ਕਨਾਲਾਂ 8 ਮਰਲੇ। 2 0 ਭਾਵ 2 ਕਨਾਲਾਂ 0 ਮਰਲਾ। 1 9 ਭਾਵ 1 ਕਨਾਲ 9 ਮਰਲੇ। ਇੱਕ ਕਿੱਲੇ 'ਚ 8 ਕਨਾਲਾਂ ਹੁੰਦੀਆਂ ਤੇ ਇੱਕ ਕਨਾਲ 'ਚ 20 ਮਰਲੇ ਹੁੰਦੇ ਆ। ਵੈਸੇ ਤਾਂ ਪਤਾ ਹੀ ਹੋਣਾ ਤੁਹਾਨੂੰ, ਹੋਰ ਵੀ ਅਸੀਂ ਬਹੁਤ ਸਾਰੀਆਂ ਵੀਡੀਓਜ਼ ਪਾ ਚੁੱਕੇ ਹਾਂ ਸਾਡੇ ਚੈਨਲ ਤੇ। ਲਗਭਗ ਇਸ ਤੋਂ ਪਹਿਲਾਂ ਸਾਡੇ ਚੈਨਲ ਤੇ 134 35 ਵੀਡੀਓ ਸਨ, ਤੁਸੀਂ ਉਹ ਦੇਖ ਸਕਦੇ ਹੋ। ਕੈਟਾਗਰੀ ਦੇ ਹਿਸਾਬ ਨਾਲ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਤੇ ਜਾਓ, ਪਲੇਲਿਸਟ 'ਤੇ ਜਾਓ। ਜਿਵੇਂ ਕਿ ਹੁਣ 013 ਭਾਵ 0 ਕਨਾਲ 13 ਮਰਲੇ, 017 ਭਾਵ 0 ਕਨਾਲ 17 ਮਰਲੇ। ਤਾਂ ਇਸ ਤਰ੍ਹਾਂ ਕੁੱਲ ਕਿੱਤੇ 10, ਜ਼ਮੀਨ 27 ਕਨਾਲਾਂ 9 ਮਰਲੇ। ਆ ਦੇਖੋ, ਇੱਥੇ ਲਿਖੀ ਵੀ ਹੋਈ ਹੈ, 27 ਕਨਾਲ 9 ਮਰਲੇ, 1 ਹੈਕਟੇਅਰ 38 ਏਰ। ਤਾਂ ਇਸ ਤਰ੍ਹਾਂ ਜੀ ਇਹ ਆ ਦੇਖੋ, ਨਹਿਰੀ ਵੀ ਲਿਖਿਆ ਹੋਇਆ। ਤਾਂ ਇਹ ਇਸ ਤਰ੍ਹਾਂ ਹੀ ਤੁਸੀਂ ਪਹਿਲਾਂ ਕਿੱਤੇ ਪੜ੍ਹਨੇ ਆ, ਕਿੱਤਿਆਂ ਤੋਂ ਬਾਅਦ ਆ ਆਪਣੇ ਨੰਬਰ ਦਿੱਤੇ ਹੁੰਦੇ ਹੈਗੇ। ਤਾਂ ਜੀ ਇਸ ਤਰ੍ਹਾਂ ਤੁਸੀਂ ਕਿੱਤੇ ਕੱਢ ਕੇ ਕਿੱਤਿਆਂ ਤੋਂ ਤੁਸੀਂ ਆਪਣੀ ਜ਼ਮੀਨ ਦਾ ਹਿਸਾਬ ਲਾ ਸਕਦੇ ਹੋ। ਇਹ ਸਿੰਪਲ ਜਿਹੀ ਗੱਲ ਹੈ, ਜ਼ਿਆਦਾ ਉਲਝਾ ਵਾਲੀ ਗੱਲ ਨਹੀਂ। ਜੇਕਰ ਸਾਡੀਆਂ ਤੁਸੀਂ ਹੋਰ ਵੀ ਵੀਡੀਓਜ਼ ਦੇਖੋਗੇ ਤਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਕੇ, ਜੇਕਰ ਤੁਸੀਂ ਦੇਖੋਗੇ ਤਾਂ ਥੋੜ੍ਹੇ ਟਾਈਮ 'ਚ ਹੀ ਤੁਸੀਂ ਹਰ ਰੋਜ਼ ਜੇਕਰ ਇੱਕ ਦੋ ਵੀਡੀਓਜ਼ ਵੀ ਦੇਖੋ, ਕੁਛ ਨਾ ਕੁਝ ਤੁਸੀਂ ਨਵਾਂ ਜ਼ਰੂਰ ਸਿੱਖੋਗੇ ਉਹ ਤੋਂ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਹੋਰ ਵੀਡੀਓਜ਼ ਅਸੀਂ ਇਹ 'ਤੇ ਪਾਈਏ ਇਸ ਚੀਜ਼ ਬਾਰੇ। ਤਾਂ ਜੀ ਧੰਨਵਾਦ ਵੀਡੀਓਜ਼ ਦੇਖਣ ਲਈ। ਹੋਰ ਜੇਕਰ ਤੁਹਾਡਾ ਕੋਈ ਸਵਾਲ ਆ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਤੇ ਨਹੀਂ ਸਾਡਾ ਫੇਸਬੁੱਕ ਪੇਜ ਹੈ ਜੀ, ਤੁਸੀਂ ਫੇਸਬੁੱਕ ਤੇ ਸਰਚ ਕਰੋ ਖਤਰਾਂ LSIK, ਇਹ ਸਾਡਾ ਐਡਰੈਸ ਹੈ ਜੀ ਫੇਸਬੁੱਕ ਦਾ, ਉਹ 'ਤੇ ਲਿਖਿਆ ਹੋਊ ਖਤਰਾਂ LSIK, ਖੇਤੀ ਖਬਰਾਂ ਤੇ ਹੋਰ ਬਹੁਤ ਕੁਝ। YouTube ਤੇ ਤੁਸੀਂ ਭਰ ਸਕਦੇ ਹੋ ਖਤਰਾਂ LSIK ਜੀ। ਤਾਂ ਜੀ ਇਸ ਤਰ੍ਹਾਂ ਤੁਸੀਂ ਸਾਡੇ ਚੈਨਲ ਤੇ ਜਾ ਕੇ, ਜਦੋਂ ਇਹ 'ਤੇ ਜਾਓਗੇ ਤਾਂ ਸਾਡੇ ਚੈਨਲ ਤੇ ਜਾ ਕੇ ਤੁਸੀਂ ਪਲੇਲਿਸਟ ਤੇ ਜਾ ਕੇ ਅਲੱਗ-ਅਲੱਗ ਵੀਡੀਓਜ਼ ਦੇਖ ਸਕਦੇ ਹੋ ਜੀ। ਉੱਥੇ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਤਾਂ ਜੀ ਵੀਡੀਓ ਪੂਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਅਸੀਂ ਕਿਸ ਟੌਪਿਕ ਤੇ ਵੀਡੀਓ ਬਣਾਈਏ, ਸਾਨੂੰ ਤੁਸੀਂ ਦੱਸੋ, ਤਾਂ ਕਿ ਅਸੀਂ ਤੁਹਾਡੇ ਲਈ ਵਧੀਆ ਵਧੀਆ ਵੀਡੀਓਜ਼ ਲੈ ਕੇ ਆ ਸਕੀਏ। ਜਿੰਨਾ ਕੁ ਸਾਨੂੰ ਪਤਾ, ਤੁਹਾਨੂੰ ਵੀ ਉਹ ਇਨਫੋਰਮੇਸ਼ਨ ਅਸੀਂ ਪ੍ਰੋਵਾਈਡ ਕਰ ਸਕੀਏ ਜੀ। ਧੰਨਵਾਦ ਜੀ।